ਪੀੜਤਾਂ ਦੀ ਮਦਦ ਲਈ ਅੱਗੇ ਆਏ ਨਗਰ ਕੌਂਸਲ ਸਮਰਾਲਾ ਦੇ ਸਾਬਕਾ ਮੀਤ ਪ੍ਰਧਾਨ ਸਤਬੀਰ ਸਿੰਘ ਸੇਖੋਂ ਰਾਹਤ ਸਮੱਗਰੀ ਦਾ ਟਰੱਕ ਭਰ ਕੇ ਗੁਰਦਾਸਪੁਰ ਹੜ੍ਹ ਪੀੜਤਾਂ ਲਈ ਮਦਦ ਦੇ ਲਈ ਰਵਾਨਾ ਕੀਤਾ। Punjab ਵਿੱਚ ਲਗਾਤਾਰ ਹੋ ਰਹੀ ਬਰਸਾਤ ਕਾਰਨ ਕਈ ਜ਼ਿਲ੍ਹਿਆਂ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਹੜ੍ਹ ਦੀ ਸਥਿਤੀ ਨੂੰ ਦੇਖਦੇ ਹੋਏ ਕਈ ਸਮਾਜ ਸੇਵੀ ਅਤੇ ਗਾਇਕ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਉੱਥੇ ਸਮਰਾਲਾ ਨਗਰ ਕੌਂਸਲ ਦੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਅਤੇ ਸਮਾਜ ਸੇਵੀ ਸਤਬੀਰ ਸੇਖੋਂ ਅਤੇ ਉਹਨਾਂ ਦੇ ਸਾਥੀਆਂ ਨੇ ਹੜ੍ਹਾਂ ਦੀ ਮਾਰ ਨਾਲ ਜੂਝ ਰਹੇ ਗੁਰਦਾਸਪੁਰ ਜ਼ਿਲ੍ਹੇ ਅੰਦਰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਮਦਦ ਮਦਦ ਕਰਨ ਦਾ ਫੈਸਲਾ ਕੀਤਾ ਅਤੇ ਅੱਜ ਸਤਬੀਰ ਸਿੰਘ ਸੇਖੋਂ ਅਤੇ ਉਹਨਾਂ ਦੇ ਸਾਥੀ ਰਾਹਤ ਸਮੱਗਰੀ ਦਾ ਟਰੱਕ ਭਰ ਕੇ ਗੁਰਦਾਸਪੁਰ ਹੜ੍ਹ ਪੀੜਤ ਇਲਾਕੇ ਵਿੱਚ ਲੋਕਾਂ ਦੀ ਮਦਦ ਲਈ ਰਵਾਨਾ ਹੋਏ। ਅਤੇ ਇਸ ਮੌਕੇ ਸਤਬੀਰ ਸਿੰਘ ਸੇਖੋਂ ਨੇ ਸੇਖੋਂ ਨੇ ਦੱਸਿਆ ਹੈ ਕਿ ਉਹ ਆਪਣੇ ਸਾਥੀਆਂ ਦੇ ਨਾਲ ਰਲ ਕੇ ਬਹੁਤ ਸਾਰਾ ਸਮਾਨ ਆ ਜੋ ਲੈ ਕੇ ਜਾ ਰਹੇ ਨੇ ਅਤੇ ਉੱਥੇ ਉਹਨਾਂ ਨੇ ਕਿਹਾ ਕਿ Punjab ਦੇ ਲੋਕਾਂ ਲਈ ਹਮੇਸ਼ਾ ਅਤੇ ਹੋਰ ਦੇਸ਼ਾਂ ਵਿੱਚ ਜਾ ਕੇ ਲੋਕਾਂ ਦੀ ਮਦਦ ਕੀਤੀ ਹੈ ਅਤੇ ਹੁਣ Punjab ਨੂੰ Punjab ਦੇ ਲੋਕਾਂ ਤੋਂ ਮਦਦ ਦੀ ਲੋੜ ਹੈ। ਇਸ ਲਈ ਮੈਂ ਅਪੀਲ ਕਰਦਾ ਹਾਂ ਕਿ ਜੇ ਕੋਈ ਵੀ ਜਿੰਨੀ ਵੀ ਮਦਦ ਕਰਦਾ ਹੈ ਹੜ੍ਹ ਪੀੜਤ ਇਲਾਕੇ ਵਿੱਚ ਜਾ ਕੇ ਉਹ ਜ਼ਰੂਰ ਮਦਦ ਕਰੇ।
ਇੰਨੇ ਸਾਹਿਬ, ਤੁਸੀਂ ਇੱਕ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ ਹੜ੍ਹ ਪੀੜਤਾਂ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਬਹੁਤ ਵੱਡੀ ਆਫਤ ਜਿਹੜੀ Punjab ਦੇ ਵਿੱਚ ਇਹ ਸਾਰੇ ਪੰਜਾਬੀਆਂ ਦੇ ਉੱਤੇ ਆਈ ਆ, ਜਿਹੜਾ ਬਹੁਤ ਭਾਰੀ ਬਾਰਿਸ਼ ਹੋਈ ਆ Punjab ਦੇ ਅੰਦਰ, ਹਿਮਾਚਲ ਦੇ ਵਿੱਚ ਵੀ ਹੋਈ ਆ ਔਰ ਤੁਸੀਂ ਸਾਰੇ ਦੇਖਿਓ, ਅਸੀਂ ਵੀ ਜਾ ਕੇ ਆਏ, ਤਕਰੀਬਨ ਸਤਲੁਜ ਦਰਿਆ ਵੀ ਓਵਰਫਲੋ ਹੋ ਰਿਹਾ, ਵੱਡਾ ਨੁਕਸਾਨ ਹੋਣਾ ਹਜੇ ਬਚਾਅ, ਲੇਕਿਨ ਜਿਹੜਾ ਬਿਆਸ ਦੇ ਵਿੱਚ ਆ ਜਾਂ ਉਧਰ ਰਾਵੀ ਦਰਿਆ, ਉਹ ਮੈਂ ਸਮਝਦਾ ਕਿ ਉਹਨੇ ਬਹੁਤ ਭਾਰੀ ਜਾਨੀ ਮਾਲੀ ਨੁਕਸਾਨ ਕੀਤਾ।
ਕਿਹੜਾ ਏਰੀਆ ਮੇਨ ਰੱਖਿਆ ਵਾ?
ਅਸੀਂ ਜਾ ਰਹੇ ਹਾਂ ਜੀ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਨੇੜੇ ਤੇੜੇ, ਜਿੱਥੇ ਜਿੱਥੇ ਉਹ ਸਾਨੂੰ ਲੋੜ ਮਹਿਸੂਸ ਕਰਨਗੇ ਉੱਥੇ ਉੱਥੇ ਅਸੀਂ ਸਾਰਾ ਉਹਨਾਂ ਨੇ ਗਡਾਊਨ ਬਣਾਏ ਹੋਏ ਨੇ, ਵੇਅਰ ਹਾਊਸ ਲੈ ਲਏ ਨੇ ਉਹਨਾਂ ਨੇ, ਸਾਰੇ ਉੱਥੇ ਇੱਕ ਇਕੱਠਾ ਕਰ ਰਹੇ ਨੇ ਸਮਾਨ। ਜਿਉਂ ਜਿਉਂ ਡਿਮਾਂਡ ਉਹਨਾਂ ਦੀ ਆਊਗੀ ਉੱਥੇ ਉੱਥੇ ਉਹ ਭੇਜ ਦੇਣਾ, ਕਿਉਂਕਿ ਸਾਨੂੰ ਨਹੀਂ ਪਤਾ ਲੱਗਣਾ ਵੀ ਕਿੱਥੇ ਹੈ ਕਿੱਥੇ ਨਹੀਂ। ਉਹ ਜਿਹੜੇ ਸਾਰੇ ਉੱਥੇ ਬੈਠੇ ਨੇ ਸਾਡੇ ਮੇਨ ਬੰਦੇ ਨੇ, ਉਹਨਾਂ ਨੇ ਕਿਹਾ ਵੀ ਇੱਥੇ ਤੁਸੀਂ ਆਓ, ਇੱਥੇ ਆ ਕੇ ਸਮਾਨ ਆ ਜਿਹੜਾ ਵੇਅਰ ਹਾਊਸ ਦੇ ਵਿੱਚ ਰੱਖ ਕੇ ਉੱਥੋਂ ਫਿਰ ਜਿਉਂ ਜਿਉਂ ਡਿਮਾਂਡ ਹੋਊਗੀ ਉੱਥੋਂ ਉੱਥੋਂ ਗਾਹਾਂ ਅਸੀਂ ਭੇਜ ਰਹੇ ਹਾਂ।
ਕਿਸ ਤਰ੍ਹਾਂ ਲੱਗਦਾ ਵੀ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਹੋਊ? Punjab ਦੇ ਹੜ੍ਹਾਂ ਦੀ ਸਥਿਤੀ ਬਹੁਤ ਜ਼ਿਆਦਾ ਬਣੀ ਹੋਈ ਹੈ।
ਨਹੀਂ, ਮੈਂ ਅਸੀਂ ਤਾਂ ਜਿਵੇਂ ਸੇਖੋਂ ਸਾਹਿਬ ਨੇ ਗੱਲ ਕੀਤੀ ਹੈ, ਵਾਹਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਜਿਹੜੀ ਬਾਰਿਸ਼ ਪਹਿਲਾਂ ਪਈ ਆ, ਹੁਣ ਕਿਰਪਾ ਕਰੋ ਕਿ ਬਾਰਿਸ਼ ਘੱਟ ਹੋਵੇ ਤਾਂ ਕਿ ਜਿਹੜਾ ਪਿੱਛੇ ਪਾਣੀ ਖੜਾ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਖੇਤ ਭਰੇ ਖੜੇ, ਤਕਰੀਬਨ ਦੋ ਢਾਈ ਤਿੰਨ ਲੱਖ ਏਕੜ ਦੇ ਕਰੀਬ ਸਾਰੇ ਖੇਤਾਂ ਦੇ ਵਿੱਚ ਪਾਣੀ ਆ। ਜੇ ਉੱਪਰੋਂ ਕਿਰਪਾ ਹੋਊਗੀ, ਬਾਰਿਸ਼ ਘਟੂਗੀ, ਤਾਂ ਹੀ ਮੈਂ ਸਮਝਦਾ ਕੋਈ ਨਾ ਕੋਈ ਉਹਦਾ ਸੋਲੂਸ਼ਨ ਨਿਕਲ ਸਕਦਾ।
ਜਿਵੇਂ ਕਿ ਤੁਸੀਂ ਦੱਸਿਆ ਵੀ ਉੱਥੇ ਉਹਨਾਂ ਨਾਲ ਕੰਟੈਕਟ ਹੋਇਆ ਤੁਹਾਡਾ ਤੇ ਉਹਨਾਂ ਨੇ ਕੋਈ ਮੁੱਖ ਡਿਮਾਂਡ ਵੀ ਰੱਖੀ ਹੋਈ ਸਾਨੂੰ ਆਹ ਚੀਜ਼ ਮਿਲੀ?
ਜਿਵੇਂ ਉਹਨਾਂ ਨੇ ਕਿਹਾ, ਸੇਖੋਂ ਸਾਹਿਬ ਨੇ ਗੱਲ ਕੀਤੀ ਆ ਵੀ ਤਰਪਾਲਾਂ ਦੀ ਗੱਲ ਕੀਤੀ ਗਈ ਆ, ਮੱਛਰਦਾਨੀਆਂ ਦੀ ਗੱਲ ਕੀਤੀ ਆ ਜਾਂ ਟਾਰਚ ਦੀ ਗੱਲ ਕੀਤੀ ਗਈ ਆ, ਖਾਣ ਪੀਣ ਦੇ ਸਮਾਨ ਦੀ ਗੱਲ ਕੀਤੀ ਗਈ ਆ, ਪਾਣੀ ਦੀ ਗੱਲ ਕੀਤੀ ਗਈ ਆ, ਹਰੇ ਚਾਰੇ ਦੀ ਗੱਲ ਕੀਤੀ ਗਈ ਆ। ਉਹ ਸਾਰਾ ਜਿਉਂ ਜਿਉਂ ਮੈਂ ਸਮਝਦਾ ਕਿ ਅਸੀਂ ਵੀ ਲੈ ਕੇ ਜਾ ਰਹੇ, ਹੋਰ ਸੰਸਥਾਵਾਂ ਨੇ ਜਿਹੜੀਆਂ ਸਾਰੇ ਨਗਰਾਂ ਦੇ ਨਗਰ, ਮੈਂ ਦੇਖ ਰਿਹਾ ਕਿ ਸਾਡੇ ਜਾਦੂ ਭੰਗਲਾ ਜੀ ਖੜੇ ਨੇ, ਤਕਰੀਬਨ ਹੋਰ ਪਿੰਡਾਂ ਦੇ ਵਿੱਚੋਂ ਵੀ ਇਹ ਆਵਾਜ਼ ਆਈ ਆ ਕਿ ਸਾਰੇ ਪਿੰਡਾਂ ਦੇ ਵਿੱਚ ਲੋਕ ਨੇ ਜਿਹੜਾ ਉਹ ਤਿਲ ਫੁੱਲ ਇਕੱਠਾ ਕਰਕੇ ਸਾਰਾ ਉੱਥੇ ਹੜ੍ਹ ਪੀੜਤਾਂ ਦੇ ਲਈ ਲੈ ਕੇ ਜਾ ਰਹੇ।
ਜਿਵੇਂ ਕਿ ਤੁਸੀਂ ਮਾਛੀਵਾੜਾ ਸਾਈਡ ਦੇ ਏਰੀਆ ਦੇ ਵਿੱਚ ਜਿਹੜਾ ਆਪਣਾ ਪਟਿਆਲਾ ਦਾ ਉੱਥੇ ਵੀ ਅੱਜ ਗੇੜਾ ਕੱਢਿਆ ਹੋਊਗਾ, ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ?
ਮੈਂ ਸਮਝਦਾ ਕਿ ਉੱਥੇ ਹਜੇ ਬਚਾਅ, ਤਕਰੀਬਨ ਰਾਤ ਜਿਵੇਂ ਗੱਲ ਕੀਤੀ ਗਈ ਆ ਕਿ ਉੱਥੇ ਤਕਰੀਬਨ ਕਾਫੀ ਪਾਣੀ ਪਿੱਛੋਂ ਛੱਡਿਆ ਗਿਆ, ਉਹਦੇ ਮੈਂ ਸਮਝਦਾ ਕਿ ਸਾਡੇ ਹਜੇ ਬਚਾਅ, ਵਾਹਿਗੁਰੂ ਕਿਰਪਾ ਕਰਕੇ ਸਾਡੇ ਬਚਾਅ ਰਹੇ ਇੱਥੇ। ਲੇਕਿਨ ਅਸੀਂ ਆਸ ਕਰਦੇ ਹਾਂ ਕਿ Punjab ਦੇ ਵਿੱਚ ਜਿਹੜਾ Punjab, ਮੈਂ ਸਮਝਦਾ ਕਿ ਦੂ- ਦੂਜਿਆਂ ਸੂਬਿਆਂ ਦੇ ਵਿੱਚ ਜਾ ਕੇ ਉਹ ਜਿੱਥੇ ਵੀ ਕਦੇ ਬਾੜ੍ਹ ਆਉਂਦੀ ਆ, ਕਦੇ ਅਜਿਹੀ ਅ, ਦੁਰਘਟਨਾ ਵਾਪਰਦੀ ਹੈ, ਤਾਂ Punjab ਮੂਹਰੇ ਹੋ ਕੇ ਉਹਨਾਂ ਦੀ ਮਦਦ ਦੇ ਵਿੱਚ ਆਉਂਦਾ। ਮੈਂ ਹੋਰਨਾਂ ਸੂਬਿਆਂ ਨੂੰ ਵੀ ਬੇਨਤੀ ਕਰਦਾ ਕਿ Punjab ਦੇ ਵਿੱਚ ਹੁਣ ਆਫਤ ਆਈ ਹੈ, ਤੁਸੀਂ ਸਾਰੇ ਸੂਬੇ ਇਕੱਠੇ ਹੋ ਕੇ, ਸਾਰੇ ਦਾਨੀ ਸੱਜਣ ਇਕੱਠੇ ਹੋ ਕੇ, ਐਨ ਆਰ ਆਈ ਭਰਾ ਇਕੱਠੇ ਹੋ ਕੇ ਸਾਰੇ Punjab ਦੇ ਵਿੱਚ ਆ ਕੇ ਸਾਡੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਆਓ।
ਬੰਨ੍ਹ ਦੇ ਨਾਲ ਜਿੰਨੇ ਵੀ ਲੋਕ ਜਾਂ ਪਿੰਡ ਵਸੇ ਹੋਏ ਨੇ, ਉਹਨਾਂ ਨੂੰ ਕੀ ਅਪੀਲ ਕਰਨਾ?
ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਚੌਕਸ ਰਹੋ। ਪ੍ਰਸ਼ਾਸਨ ਵੀ ਉੱਥੇ ਮੌਜੂਦ ਆ ਸਾਰੇ। ਮੈਂ ਸਮਝਦਾ ਕਿ ਡਿਊਟੀਆਂ ਬਕਾਇਦਾ ਪ੍ਰਸ਼ਾਸਨ ਦੀ ਲੱਗੀਆਂ ਨੇ ਕਿ ਮੌਕੇ ਦੇ ਉੱਤੇ ਜਦੋਂ ਵੀ ਕੋਈ ਜਿਹੜੇ ਮੈਂ ਸਮਝਦਾ ਕਿ ਨੀਵੇਂ ਇਲਾਕਿਆਂ ਦੇ ਵਿੱਚ ਲੋਕ ਬੈਠੇ ਨੇ, ਉਹਨਾਂ ਨੂੰ ਉੱਥੇ ਮੈਂ ਸਮਝਦਾ ਕਿ ਅ, ਜਿਹੜੀਆਂ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾ ਦਿੱਤਾ ਗਿਆ। ਕੋਸ਼ਿਸ਼ ਕਰੋ ਕਿ ਉਹ ਜਿਹੜੀ ਨੀਵੀਆਂ ਥਾਵਾਂ ਦੇ ਉੱਤੇ ਲੋਕ ਨਾ ਬੈਠਣ। ਸੋ ਉੱਥੇ ਮੈਂ ਸਮਝਦਾ ਕਿ ਖਤਰਾ ਖਤਰਾ ਹੀ ਖਤਰਾ ਹੈ।